ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਧੱਕਾ ਕੌਣ ਕਰ ਰਿਹਾ? ਦੱਸਦਾ ਸਾਰੀ ਗੱਲਬਾਤ ਕਿਵੇਂ ਆ। ਇਸ ਵੇਲੇ ਖੜੇ ਆ ZIRAKPUR ਦੇ ਪਟਿਆਲਾ ਰੋਡ ਤੇ, ਤੇ ਕੁਝ ਕੁ ਦਿਨ ਪਹਿਲਾਂ ZIRAKPUR ਦੇ ਵਿੱਚ ਅਫਸਰਾਂ ਦੀਆਂ ਬਦਲੀਆਂ ਹੋਈਆਂ ਨੇ ਤੇ ਐਨਕਰੋਚਮੈਂਟ ਅਫਸਰ ਵੀ ਨਵੇਂ ਆਏ ਆ ਤੇ ਤਬਦੀਲੀਆਂ ਹੋਈਆਂ ਨੇ। ਐਨਕਰੋਚਮੈਂਟ ਕੀ ਹੁੰਦਾ? ਜਿਹੜੀ ਸੜਕ ਦੇ ਉੱਤੇ ਇਲੀਗਲ ਐਨਕਰੋਚਮੈਂਟ, ਮਤਲਬ ਕਿ ਸੜਕ ਦੇ ਉੱਤੇ ਰੇਹੜੀਆਂ ਫੜੀਆਂ ਲਾ ਲੈਣੀਆਂ ਜਾਂ ਦੁਕਾਨਾਂ ਵਾਲਿਆਂ ਵੱਲੋਂ ਸੜਕ ਦੇ ਉੱਤੇ ਆਪਣਾ ਸਮਾਨ ਰੱਖ ਲੈਣਾ ਤੇ ਪਾਰਕਿੰਗ ਨੂੰ ਬਿਲਕੁਲ ਹੀ ਜ਼ਬਤ ਕਰ ਲੈਣਾ ਤੇ ਟ੍ਰੈਫਿਕ ਨੂੰ ਅਸੁਵਿਧਾ ਦਾ ਸਾਹਮਣਾ ਕਰਨਾ ਪੈਣਾ ਉਹਨਾਂ ਦੇ ਕਾਰਨ। ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ, ਇੱਧਰ ਆਹ ਜਿਹੜੀਆਂ ਇਹ ਬਕਸੇ ਲੱਗੇ ਹੋਏ ਆ, ਆਹ ਇੱਕ ਟੈਂਟ ਜਿਹਾ ਲੱਗਿਆ ਹੋਇਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਚਾਰੇ ਪਾਸੇ ਘੁਮਾ ਦੇਣ, ਸੋ ਤੁਹਾਨੂੰ ਦਿਖਾਉਂਦੇ ਆ ਇਹ ZIRAKPUR ਦੇ ਇਸ ਵੇਲੇ ਪਟਿਆਲਾ ਰੋਡ ਦੀ ਜਿਹੜੀ ਸਥਿਤੀ ਆ। ਸੋ ਇਹ ਅਸੀਂ ਵੀਡੀਓ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਇਹ ਵੀਡੀਓ ਡਿਪਾਰਟਮੈਂਟ ਤੱਕ ਪਹੁੰਚੇਗੀ ਤੇ ਉਸ ਤੋਂ ਬਾਅਦ ਡਿਪਾਰਟਮੈਂਟ ਜਿਹੜਾ ਨਵਾਂ ਆਇਆ, ਉਹ ਡਿਪਾਰਟਮੈਂਟ ਫਿਰ ਇਹਨਾਂ ਤੇ ਜਿਹੜਾ ਸਕੰਜਾ ਕੱਸੇਗਾ, ਉਸ ਚੀਜ਼ ਦੀ ਅਸੀਂ ਆਸ ਕਰਾਂਗੇ। ਸੋ ਤੁਸੀਂ ਦੇਖ ਰਹੇ ਹੋ JAWAAB E question mark channel, ZIRAKPUR ਦੇ ਪਟਿਆਲਾ ਰੋਡ ਦੀ। ਆ ਵੇਖ ਲਓ ਜੀ, ਇਹ ਐਨਕਰੋਚਮੈਂਟ ਹੈ, ਇਹ ਪਾਰਕਿੰਗ ਦੀ ਜਗ੍ਹਾ ਹੈ, ਇਹ ਕਿਵੇਂ ਮੱਲ ਸਕਦੇ ਆ ਇਹ ਲੋਕੀ? ਦੇਖ ਲਓ ਕਿ ਆ ਕਿਵੇਂ ਲੱਗੇ ਆ ਬੋਰਡ, ਕਿਉਂ ਲੱਗੇ ਆ? ਦਰਅਸਲ ਗੱਲ ਆਏਂ ਆ ਕਿ ਦੁਕਾਨਾਂ ਵਾਲੇ ਜਿਹੜੇ ਆ ਰੇਹੜੀਆਂ ਫੜੀਆਂ ਤੁਸੀਂ ਦੇਖ ਸਕਦੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਚਲੋ ਇੱਕ ਗਰੀਬ ਦਾ ਸੰਸਾਧਨ ਹੈ, ਪਰ ਇਹਨਾਂ ਦੇ ਲਈ ਵੀ ਸਰਕਾਰ ਵੱਲੋਂ ਇੱਕ ਅਲੱਗ ਤੋਂ ਜਿਹੜੀ ਵਿਵਸਥਾ ਕੀਤੀ ਜਾਂਦੀ ਹੈ, ਇਹ ਉਸ ਵਿਵਸਥਾ ਦੇ ਅਧੀਨ ਕਿਉਂ ਨਹੀਂ ਚੱਲਦੇ? ਫਿਰ ਜਦੋਂ ਐਨਕਰੋਚਮੈਂਟ ਡਿਪਾਰਟਮੈਂਟ ਆ ਕੇ ਇਹਨਾਂ ਨੂੰ ਚੁਕਾਉਂਦਾ, ਫਿਰ ਲੋਕੀ ਕਹਿੰਦੇ ਆ ਕਿ ਜੀ ਗਰੀਬ ਦੇ ਜਿਹੜੇ ਸਾਧਨ ਹੈ ਕਮਾਈ ਦਾ, ਉਹਦੇ ਤੇ ਲੱਤ ਮਾਰਤੀ। ਪਰ ਇਹਨਾਂ ਦੇ ਲਈ ਵੀ ਇੱਕ ਸਰਕਾਰ ਵੱਲੋਂ ਜਿਹੜੀ ਸੁਵਿਧਾ ਕੀਤੀ ਜਾਂਦੀ ਹੈ। ਪਰ ਤੁਸੀਂ ਦੇਖ ਸਕਦੇ ਹੋ ਹਾਲ ਇਸ ਟਾਈਮ ਕੀ ਹੋਇਆ ਪਿਆ ਪਟਿਆਲਾ ਰੋਡ ਦਾ, ਦੁਕਾਨਾਂ ਦੇ ਬਾਹਰ ਬੋਰਡ ਲੱਗੇ ਹੋਏ ਆ। ਆਹ ਦੇਖੋ ਜੀ, ਇਹ ਹੁਣ ਇਹ ਏਡੀ ਵੱਡੀ ਬਿਲਡਿੰਗ ਹੈ, ਕੀ ਇਹ ਇਹਨਾਂ ਦੀ ਆਪਣੀ ਜਗ੍ਹਾ ਹੈ ਜਿਹੜੀ ਇਹ ਸੰਗਲ ਇੱਥੇ ਲਾ ਦਿੱਤੀ ਗਈ ਹੈ? ਕੀ ਇਹ ਇਹਨਾਂ ਦੀ ਆਪਣੀ ਜਗ੍ਹਾ ਹੈ? ਤਾਂ ਠੀਕ ਹੈ, ਜੇ ਇਹਨਾਂ ਦੀ ਆਪਣੀ ਜਗ੍ਹਾ ਨਹੀਂ ਹੈਗੀ ਫਿਰ ਸੰਗਲ ਕਿਵੇਂ ਲਾਤੀ? ਕਿਸ ਬੇਸ ਤੇ ਇਹਨਾਂ ਨੇ ਇਸ ਜਗ੍ਹਾ ਨੂੰ ਸੰਗਲ ਲਾ ਕੇ, ਖੰਭੇ ਲਾ ਕੇ, ਟੈਲਾਂ ਲਾ ਕੇ ਇਹ ਬਣਾ ਦਿੱਤਾ ਹੈ? ਚਲੋ ਇਹ ਅਫਸਰਾਂ ਤੱਕ ਵੀਡੀਓ ਮੈਂ ਉਮੀਦ ਕਰਦਾ ਪਹੁੰਚੇਗੀ ਤੇ ਅਫਸਰ ਇਸ ਚੀਜ਼ ਤੇ ਐਕਸ਼ਨ ਲੈਣਗੇ। ਸਾਹਮਣੇ ਵੀ ਤੁਸੀਂ ਵੇਖ ਸਕਦੇ ਹੋ, ਸਾਹਮਣੇ ਵੀ ਜਿਹੜੀਆਂ ਲੱਕੀ ਢਾਬੇ ਦੇ ਨਾਲ ਦੁਕਾਨਾਂ ਨੇ, ਉਹਨਾਂ ਦਾ ਵੀ ਬਾਹਰ ਕਿਤੇ ਟੈਂਕੀਆਂ ਪਈਆਂ ਨੇ, ਠੀਕ ਹੈ ਜੀ, ਕਿਤੇ ਬੋਰਡ ਲੱਗੇ ਹੋਏ ਹੈ। ਮਤਲਬ ਜਿਹੜੀ ਸੜਕ ਹੈ, ਸੜਕ ਤਕਰੀਬਨ ਤਕਰੀਬਨ ਪੂਰੇ ਤਰੀਕੇ ਦੇ ਨਾਲ ਜਿਹੜੀ ਜਾਮ ਕਰ ਦਿੱਤੀ ਹੋਈ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿਤੇ ਬਾਹਰ ਟਾਇਰ ਪਏ ਹੈ, ਹਨਾ, ਤੇ ਉੱਧਰ ਦੇਖ ਸਕਦੇ ਹੋ ਤੁਸੀਂ ਇੱਕ ਬੇਕਰੀ ਹੈ ਇਹ, ਹਨਾ, ਫੂਡ ਦੇ ਕੰਮ ਚੱਲਦੇ ਆ ਇੱਥੇ, ਖਾਣ ਪੀਣ ਦਾ ਕੰਮ ਚੱਲਦਾ ਇੱਥੇ। ਤੇ ਉਹਨਾਂ ਦੀਆਂ ਜਿਹੜੀਆਂ ਬਾਹਰ ਸਾਰੀਆਂ ਇਹ ਬੋਰਡ ਜੇ ਲੱਗੇ ਹੋਏ ਆ ਬਾਹਰ, ਉਹਨਾਂ ਦੇ ਸਟਾਲ ਲੱਗੇ ਹੋਏ ਆ। ਉਧਰ ਸਾਹਮਣੇ ਦੇਖ ਸਕਦੇ ਹੋ ਤੁਸੀਂ, ਉਹ ਵੀ ਸਟਾਲ ਇੱਕ ਹਿਸਾਬ ਦੇ ਨਾਲ ਦੁਕਾਨ ਤੋਂ ਬਾਹਰ ਹੀ ਲੱਗਿਆ ਹੋਇਆ। ਹੁਣ ਇਹ ਐਨਕਰੋਚਮੈਂਟ ਦਾ ਜਿਹੜਾ ਕੰਮ ਹੈ, ਹਨਾ, ਉਹਦੇ ਅਧੀਨ ਆ ਜਾਂਦਾ ਹੈ। ਇਹ ਇਲੀਗਲ ਐਨਕਰੋਚਮੈਂਟ ਹੈ। ਸੋ ਇਹਦੇ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਬਣਦਾ ਹੈ ਨਵੇਂ ਅਫਸਰਾਂ ਦਾ। ਤੇ ਸਾਡੀ ਗੱਲਬਾਤ ਵੀ ਹੋਈ ਸੀ ਇੱਕ ਵਾਰ ਅਫਸਰਾਂ ਦੇ ਨਾਲ, ਤੇ ਅਫਸਰਾਂ ਨੇ ਕਿਹਾ ਸੀਗਾ ਜਿਵੇਂ ਜਿਵੇਂ ਵੀ ਸਾਡੇ ਨਜ਼ਰ ਪੈਂਦੀ ਰਹੇਗੀ, ਉਵੇਂ ਉਵੇਂ ਇਹਨਾਂ ਤੇ ਐਕਸ਼ਨ ਲਿੱਤਾ ਜਾਏਗਾ। ਤੇ ਆਸ ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਅਫਸਰਾਂ ਤੱਕ ਪਹੁੰਚੇਗੀ ਤੇ ਅਫਸਰ ਇਸ ਚੀਜ਼ ਤੇ ਐਕਸ਼ਨ ਜ਼ਰੂਰ ਲੈਣਗੇ। ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਜੀ ਪਟਿਆਲਾ ਰੋਡ ਦੀ ਸਥਿਤੀ ਕਿ ਪਟਿਆਲਾ ਰੋਡ ਤੇ ਇਸ ਵੇਲੇ ਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਧਰ ਆਹ ਹੁਣ ਮੰਨ ਲਓ ਜੀ ਇਹ ਬੈਂਕ ਨੇ, ਤਾਂ ਇੱਧਰ ਸੰਗਲ ਲੱਗੇ ਹੋਏ ਆ। ਚਲੋ ਪਾਰਕਿੰਗ ਤਾਂ ਹੈ, ਮੋਟਰਸਾਈਕਲ ਸਕੂਟਰ ਖੜੇ ਆ, ਪਰ ਇਹ ਸੰਗਲ ਲਾਉਣ ਦਾ ਕੀ ਮਤਲਬ ਬਣਦਾ ਇੱਥੇ? ਤੇ ਇੱਧਰ ਇਹਨਾਂ ਦੇ ਬੂਟੇ ਲੱਗੇ ਆ, ਬੂਟੇ ਲਾਉਣ ਦਾ ਕੀ ਮਤਲਬ ਬਣਦਾ? ਕਿ ਜੇ ਇਹਨਾਂ ਦੀ ਆਪਣੀ ਜਗ੍ਹਾ ਤਾਂ ਚਲੋ ਲਾ ਸਕਦਾ, ਪਰ ਇਹ ਜੇ ਸਰਕਾਰ ਦੀ ਜਗ੍ਹਾ, ਪਾਰਕਿੰਗ ਦੀ ਜਗ੍ਹਾ, ਤਾਂ ਇਹ ਕਿਵੇਂ ਲਾ ਸਕਦੇ ਆ? ਇੱਧਰ ਗੱਡੀਆਂ ਖੜੀਆਂ ਨੇ, ਸਕੂਟਰ ਖੜੇ ਆ, ਇਹ ਨਾ ਖੜਨ ਜੇ ਉਹਨਾਂ ਜਗ੍ਹਾਵਾਂ ਤੇ ਜਿੱਥੇ ਇਲੀਗਲ ਐਨਕਰੋਚਮੈਂਟ ਹੋਈ ਹੋਈ ਹੈ। ਅਗਰ ਉੱਥੇ ਇਲੀਗਲ ਐਨਕਰੋਚਮੈਂਟ ਨਾ ਹੋਵੇ ਤਾਂ ਇਹ ਗੱਡੀਆਂ ਜਿਹੜੀਆਂ ਨੇ ਸੜਕ ਤੇ ਨਾ ਖੜਨ। ਹੁਣ ਟ੍ਰੈਫਿਕ ਵਿਭਾਗ ਵੀ ਹੋ ਸਕਦਾ ਇਸ ਵੀਡੀਓ ਨੂੰ ਦੇਖੇ ਤੇ ਟ੍ਰੈਫਿਕ ਵਿਭਾਗ ਦਾ ਵੀ ਬਣਦਾ ਹੈ ਇੱਥੇ ਐਕਸ਼ਨ ਲੈਣਾ। ਸਾਡਾ ਮਕਸਦ ਕੀ ਹੈ? ਹੁਣ ਤੁਸੀਂ ਦੇਖ ਸਕਦੇ ਹੋ ਇੱਧਰ ਤੰਦੂਰ ਬਾਹਰ ਪਿਆ, ਇਹ ਕਿਉਂ ਪਿਆ? ਬਿਲਕੁਲ ਸੜਕ ਦੇ ਉੱਤੇ ਤੁਸੀਂ ਵੇਖ ਰਹੇ ਹੋ। ਇੱਧਰ ਆ ਰੇੜੀਆਂ ਫੜੀਆਂ ਜਿਹੜੀਆਂ ਫੁੱਟਪਾਥਾਂ ਤੇ ਲੱਗੀਆਂ ਹੋਈਆਂ ਨੇ। ਹੁਣ ਜਦੋਂ ਕਿਸੇ ਨੇ ਲੈਣ ਆਉਣਾ, ਹੁਣ ਤੁਸੀਂ ਵੇਖ ਸਕਦੇ ਹੋ, ਮੰਨ ਲਓ ਕਿਸੇ ਨੇ ਫਰੂਟ ਲੈਣਾ ਤਾਂ ਉਹ ਗੱਡੀ ਜਿਹੜੀ ਸੜਕ ਦੇ ਉੱਤੇ ਹੀ ਖੜ ਗਈ ਹੈ, ਤੇ ਉਹ ਗੱਡੀ ਸੜਕ ਦੇ ਉੱਤੇ ਖੜ ਗਈ ਹੈ ਤੇ ਇਸ ਵੇਲੇ ਟ੍ਰੈਫਿਕ ਜਾਮ ਹੋਣ ਦਾ ਜਿਹੜਾ ਪੂਰਾ ਪੂਰਾ ਸਾਧਨ ਬਣ ਚੁੱਕੀ ਹੈ। ਉਧਰ ਵੀ ਗੱਡੀ ਖੜੀ ਹੈ, ਹਨਾ, ਉਹ ਵੀ ਫਲ ਫਰੂਟ ਦੇ ਅੱਗੇ ਗੱਡੀ ਖੜੀ ਹੈ। ਟ੍ਰੈਫਿਕ ਜਾਮ ਹੋਣ ਦਾ ਪੂਰਾ ਪੂਰਾ ਸਾਧਨ ਜਿਹੜੀ ਬਣ ਚੁੱਕੀ ਹੈ ਤੇ ਇਹਨਾਂ ਤੇ ਜਿਹੜਾ ਸਕੰਜਾ ਉਹ ਕੱਸਿਆ ਜਾਣਾ ਚਾਹੀਦਾ ਹੈ। ਅਸੀਂ ਸ਼ੁਰੂਆਤ ਕੀਤੀ ਹੈ ਜੀ ਅੱਜ ਤੁਹਾਡੇ ਸਾਹਮਣੇ। ਅਸੀਂ ਨਸ਼ਿਆਂ ਦੇ ਵਰਖਿਲਾਫ ਵੀ ਲੜਦੇ ਹਾਂ, ਨਸ਼ਿਆਂ ਦੇ ਖਿਲਾਫ ਵੀ ਪੋਸਟਾਂ ਪਾਉਂਦੇ ਰਹਿੰਦੇ ਹਾਂ ਤੇ ਨਸ਼ਿਆਂ ਦੇ ਖਿਲਾਫ ਵੀ ਜਿਹੜੀ ਸਾਡੀ ਮੁਹਿੰਮ ਹੈ ਉਹ ਬਰਕਰਾਰ ਰਹੇਗੀ। ਤੇ ਅੱਜ ਜਿਹੜੀ ਐਨਕਰੋਚਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਅਸੀਂ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਅਫਸਰਾਂ ਦੇ ਨਾਲ ਕਾਫੀ ਸਮੇਂ ਤੋਂ ਸਾਡੀ ਗੱਲਬਾਤ ਚੱਲ ਰਹੀ ਸੀਗੀ ਤੇ ਹੁਣ ਅਫਸਰਾਂ ਦਾ ਵਾਅਦਾ ਹੈ ਕਿ ਜਿਵੇਂ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਰਹੇਗਾ, ਜਿਵੇਂ ਜਿਵੇਂ ਉਹਨਾਂ ਨੂੰ ਦਿਖਦਾ ਰਹੇਗਾ, ਪਤਾ ਲੱਗਦਾ ਰਹੇਗਾ ਕਿ ਇੱਥੇ ਇੱਥੇ ਇਲੀਗਲ ਐਨਕਰੋਚਮੈਂਟ ਹੋਈ ਹੋਈ ਹੈ, ਉੱਥੇ ਉੱਥੇ ਉਹਨਾਂ ਦੇ ਵੱਲੋਂ ਐਕਸ਼ਨ ਜ਼ਰੂਰ ਲਿੱਤਾ ਜਾਏਗਾ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਅਫਸਰਾਂ ਵੱਲੋਂ ਐਕਸ਼ਨ ਜ਼ਰੂਰ ਲਿੱਤਾ ਜਾਵੇ। ਸੋ ਜੋ ਵੀ ਐਕਸ਼ਨ ਲਿੱਤਾ ਜਾਵੇਗਾ ਜਾਂ ਨਾ ਲਿੱਤਾ ਜਾਵੇਗਾ, ਉਹ ਵੀ ਆਪ ਸਭ ਨੂੰ ਜ਼ਰੂਰ ਦਿਖਾਇਆ ਜਾਏਗਾ ਕਿ ਜੋ ਜੋ ਅਸੀਂ ਪੋਸਟ ਕੀਤਾ, ਜੋ ਜੋ ਵੀਡੀਓ ਅਫਸਰਾਂ ਤੱਕ ਪਹੁੰਚੀਆਂ ਨੇ, ਅਕਰੋਚਮੈਂਟ ਡਿਪਾਰਟਮੈਂਟ ਤੱਕ ਪਹੁੰਚੀ ਹੈ ਤੇ ਉਹਦੇ ਤੇ ਕੀ ਐਕਸ਼ਨ ਲਿੱਤਾ ਗਿਆ। ਦੇਖ ਲਓ, ਸਾਰਾ ਕੁਝ ਬਾਹਰ ਪਿਆ ਜੀ। ਸੋ ਸਾਹਮਣੇ ਵੀ ਦੇਖ ਸਕਦੇ ਹੋ ਤੁਸੀਂ, ਇਹ ਪਟਿਆਲਾ ਰੋਡ ਦੀਆਂ ਤਸਵੀਰਾਂ ਨੇ। ਸਾਹਮਣੇ ਵੀ ਦੇਖ ਸਕਦੇ ਹੋ ਟੈਂਕੀਆਂ ਹੋ ਗਈਆਂ, ਆਹ ਬੋਰਡ ਲੱਗੇ ਹੋਏ ਆ ਜੀ, ਸਟੈਂਡੀ ਬੋਰਡ ਲੱਗੇ ਹੋਏ ਆ। ਇਹ ਸਾਰੇ ਇਸ ਵੇਲੇ ਆਹ ਟੈਂਕੀਆਂ ਹੋ ਗਈਆਂ, ਸਾਰੇ ਬਾਹਰ ਪਏ ਆ। ਅਸੀਂ ਸ਼ੁਰੂਆਤ ਕੀਤੀ ਹੈ ਇਹ ਪਟਿਆਲਾ ਰੋਡ ਤੋਂ, ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਸ਼ੁਰੂਆਤ ਹੈ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਅੱਗੇ ਪੂਰੇ ZIRAKPUR ਦੇ ਵਿੱਚ ਕਿੱਥੇ ਕਿੱਥੇ ਇਲੀਗਲ ਅਕਰੋਚਮੈਂਟ ਹੋਈ ਹੋਈ ਹੈ, ਕਿੱਥੇ ਕਿੱਥੇ ਨਸ਼ਾ ਜਿਹੜਾ ਹੈ, ਨਸ਼ੇ ਨੂੰ ਵੀ ਅਸੀਂ ਥੰਮ ਲਾਵਾਂਗੇ ਤੇ ਇਹ ਜਿਹੜੇ ਕਾਰੋਬਾਰ ਜਿਨ੍ਹਾਂ ਨੂੰ ਸਰਕਾਰ ਮਨਾ ਕਰਦੀ ਹੈ, ਉਹ ਜਿਹੜੇ ਕੰਮ ਚੱਲਦੇ ਆ, ਉਹਨਾਂ ਦੇ ਉੱਤੇ ਅਸੀਂ ਸਕੰਜਾ ਕਸਾਂਗੇ ਤੇ ਉਹਨਾਂ ਦੀ ਜਿਹੜੀਆਂ ਵੀਡੀਓ ਨੇ ਉਹਨਾਂ ਤੋਂ ਪਰਦਾ ਅਸੀਂ ਹਟਾਵਾਂਗੇ ਉਹਨਾਂ ਕੰਮਾਂ ਤੋਂ ਤੇ ਲੋਕਾਂ ਦੇ ਅੱਗੇ ਲੈ ਕੇ ਆਵਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਭਾਈ ਸਾਵਧਾਨ ਹੋ ਜਾਓ ਤੇ ਆਪ ਮੁਹਾਰੇ ਵੀ ਅੱਗੇ ਹੋ ਕੇ ਕਦਮ ਚੱਕੋ ਤਾਂ ਕਿ ਅਸੀਂ ਟ੍ਰੈਫਿਕ ਦੇ ਵਿੱਚ ਵੀ ਨਾ ਫਸੀਏ। ਸਾਡਾ ZIRAKPUR ਸ਼ਹਿਰ ਜਿਹੜਾ ਟ੍ਰੈਫਿਕ ਪੱਖੋਂ ਵੀ ਸਹੀ ਰਵੇ, ਇਲੀਗਲ ਐਨਕਰੋਚਮੈਂਟ ਜਿਹੜੀ ਹੈ ਇਹ ਹਟੇ, ਟ੍ਰੈਫਿਕ ਪੱਖੋਂ ਵੀ ਜਾਮ ਨਾ ਲੱਗਣ, ਸੜਕਾਂ ਦੇ ਉੱਤੇ ਗੱਡੀਆਂ ਨਾ ਖੜਨ, ਠੀਕ ਹੈ, ਤੇ ਪਾਰਕਿੰਗਾਂ ਜ਼ਬਤ ਨਾ ਹੋਣ, ਪਾਰਕਿੰਗਾਂ ਦੇ ਉੱਤੇ ਲੋਕ ਆਪਣੀਆਂ ਦੁਕਾਨਾਂ ਨਾ ਲਾਉਣ। ਦੂਜੇ ਪਾਸੇ ਨਸ਼ਿਆਂ ਦੇ ਖਿਲਾਫ ਕਿ ਨਸ਼ਾ ਨਾ ਵਿਕੇ, ਸਾਡੇ ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿਣ, ਨਸ਼ਾ ਵੇਚਣ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਨੌਜਵਾਨ ਸਾਡੇ ਜਿਹੜੇ ਹੈ ਉਹ ਨਸ਼ੇ ਦੀ ਦਲਦਲ ਤੋਂ ਬਾਹਰ ਆਉਣ, ਆਪਣੀ ਜ਼ਿੰਦਗੀ ਬਣਾਉਣ। ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਇਸ ਵੇਲੇ ਪਟਿਆਲਾ ਰੋਡ ਦੀਆਂ ਤੇ ਪੂਰੇ ZIRAKPUR ਦੇ ਵਿੱਚ ਸਾਡੇ ਵੱਲੋਂ ਰੋਜ਼ ਪ੍ਰਤੀ ਰੋਜ਼ ਡੇਲੀ ਦੌਰਾ ਕੀਤਾ ਜਾਏਗਾ ਤੇ ਡੇਲੀ ਦੀਆਂ ਤਸਵੀਰਾਂ ਜਿੱਥੇ ਜਿੱਥੇ ਅਕਰੋਚਮੈਂਟ ਹੋਈ ਹੋਈ ਹੈ ਤੇ ਜਿੱਥੇ ਜਿੱਥੇ ਨਸ਼ਾ ਚੱਲ ਰਿਹਾ ਉਹ ਸਾਰੀਆਂ ਤੁਹਾਡੇ ਅੱਗੇ ਲੈ ਕੇ ਆਈਆਂ ਜਾਣਗੀਆਂ। ਅੱਜ ਦੀਆਂ ਤਸਵੀਰਾਂ ZIRAKPUR ਦੇ ਪਟਿਆਲਾ ਰੋਡ ਤੋਂ ਤੁਸੀਂ ਦੇਖ ਰਹੇ ਹੋ JAWAAB E question mark channel. ਮੇਰੇ ਨਾਲ ਮੇਰੇ ਸਹਿਯੋਗੀ ਸਨੀ ਪੰਨੂ ਕੈਮਰਾਮੈਨ ਜੀ ਤੇ ਮੈਂ ERBAN SINGH।